ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਾਬਾ ਫ਼ਰੀਦ ਜੀ ਦਾ ਆਗਮਪੁਰ ਦਾ ਜਿਹੜਾ ਮੇਲਾ ਚੱਲ ਰਿਹਾ, ਤਾਂ ਉੱਥੇ ਪਰਚੀਆਂ ਕੱਟੀਆਂ ਜਾ ਰਹੀਆਂ ਨਜਾਇਜ਼। ਤਾਂ ਜਿਵੇਂ ਅਕਸਰ ਹੀ ਅਰਸ ਸਮਾਜ ਸੇਵੀ ਜਿੰਨੇ ਵੀ ਸ਼ਹਿਰ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੋਵੇ ਲੋਕਾਂ ਦੇ ਪ੍ਰਤੀ ਪ੍ਰਤੀ ਗਰੀਬਾਂ ਦੀ ਜਾਗਰਤ ਕਰਨ ਵਾਸਤੇ ਜਾਂ ਕੋਈ ਹੋਰ ਪ੍ਰਕਾਰ ਦੇ ਕੰਮ ਹੁੰਦੇ, ਉਹਨਾਂ ਤੇ ਪਹਿਲ ਕਦਮੀ ਕਰਦੇ ਨੇ। ਤਾਂ ਇਸੇ ਤਰ੍ਹਾਂ ਹੀ ਜਿਹੜਾ ਇੱਕ ਇੱਥੇ ਮਜ਼ਦੂਰ ਦੁਕਾਨਾਂ ਲਾਉਂਦੇ ਨੇ, ਕੋਈ ਮਨਿਆਰੀ ਦੀ, ਕੋਈ ਖਿਡੌਣਿਆਂ ਦੀ, ਕੋਈ ਕਾਸੇ ਦੀ, ਤਾਂ ਉਹਨਾਂ ਤੋਂ ਟੈਕਸ, ਗੁੰਡਾ ਟੈਕਸ ਦੇ ਰੂਪ ਦੇ ਵਿੱਚ ਪਰਚੀਆਂ ਵਸੂਲੀਆਂ ਜਾ ਰਹੀਆਂ ਨੇ। ਤਾਂ ਉਹਨਾਂ ਦਾ ਮੁੱਦਾ ਵੀ ਇਹਨਾਂ ਨੇ ਚੱਕਿਆ, ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਂਦਾ। ਤਾਂ ਅਸੀਂ ਉਸ ਸਮਾਜ ਸੇਵੀ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ, ਕੀ ਹਾਲ ਹੈ?
ਬਹੁਤ ਵਧੀਆ ਸਰ। ਸਰ, ਕਿਵੇਂ ਦੇਖ ਰਹੇ ਹੋ ਜਿਹੜਾ ਟੈਕਸ ਕੱਟ ਰਹੇ ਗਰੀਬ ਬੰਦੇ ਤੋਂ?
ਟੈਕਸ ਤਾਂ ਯਾਰ ਇਹ ਗੁੰਡਾ ਟੈਕਸ ਹੈ। ਮੈਂ ਜਦੋਂ ਕੱਲ੍ਹ ਮੇਰੇ ਧਿਆਨ 'ਚ ਆਇਆ, ਕੁਝ ਕਾਂਗਰਸੀ ਬੰਦਿਆਂ ਨੇ ਨਾ, ਢੌਂਸੀ ਹੋਰਾਂ ਨੇ ਪਾਇਆ ਵੀ ਉੱਥੇ ਲਾਈਵ ਹੋਏ ਵੀ ਐਂ ਜੀ ਫਲਾਨਾ ਗੁੰਡਾ ਟੈਕਸ ਲੈ ਰਹੇ ਆ ਜੀ ਫਲਾਨਾ, ਆਮ ਆਦਮੀ ਪਾਰਟੀ ਤੇ ਸਾਡੇ ਤੇ ਬਤੌਰ ਉਹਨਾਂ ਨੇ ਇੱਕ ਇਲਜ਼ਾਮ ਲਗਾਇਆ। ਪਰ ਮੈਂ ਉਹਨਾਂ ਦੀ ਇੱਕ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਹੈ ਵੀ ਇਹ ਜਿਹੜੀ ਪੰਚਾਇਤ ਹੈ, ਪੰਚਾਇਤ ਦੇ ਜਿਹੜੇ ਮੈਂਬਰ ਸਾਹਿਬਾਨ ਹੈ ਨਾ ਜ਼ਿਆਦਾ ਉਹ ਢਿੱਲੋਂ ਸਾਹਿਬ ਦੇ ਆ, ਕਿੱਕੀ ਢਿੱਲੋਂ ਜੀ ਦੇ ਹੈ।
ਜੀ।
ਸਰਪੰਚ ਜ਼ਰੂਰ ਸਾਡੀ ਪਾਰਟੀ ਦਾ, ਪਰ ਜਿਹੜੀ ਪੰਚਾਇਤ ਹੈ ਉਹ ਕਿੱਕੀ ਢਿੱਲੋਂ ਜੀ ਦੀ ਹੈ।
ਹੂੰ। ਹੂੰ।
ਮੈਂ ਕਾਂਗਰਸੀਆਂ ਨੂੰ ਇਹ ਬੇਨਤੀ ਕਰੂੰਗਾ ਵੀ ਯਾਰ ਥੋੜ੍ਹਾ ਜਿਹਾ ਤੁਸੀਂ ਦੇਖ ਲਿਆ ਕਰੋ, ਤੁਹਾਡੇ ਆਪ ਦੇ ਹੀ ਮੈਂਬਰਾਂ ਨੇ ਇਹ ਗੁੰਡਾ ਜਿਹੜਾ ਟੈਕਸ ਵਸੂਲ ਪਿਛਲੇ ਸੌ ਸਾਲ ਦੇ ਕਰੀਬ, ਜੇ ਪਿਛਲੇ ਸਾਲਾਂ ਦੇ ਵਿੱਚ ਮੈਂ ਇਹ ਵੇਖਾਂ ਨਾ ਬਾਬਾ ਫ਼ਰੀਦ ਜੀ ਦੇ ਮੇਲੇ ਦੇ ਮਾਈ ਗੋਦੜੀ ਸਾਹਿਬ ਦੇ ਬਾਹਰ, ਅੱਜ ਤੱਕ ਇਹ ਗੱਲ ਧਿਆਨ 'ਚ ਨਹੀਂ ਆਈ ਵੀ ਗਰੀਬਾਂ ਤੋਂ ਉਹਨਾਂ ਦੀਆਂ ਰੇਹੜੀਆਂ ਤੇ ਜਾ ਜਾ ਕੇ ਸੌ, ਦੋ ਸੌ, ਤਿੰਨ ਸੌ ਰੁਪਈਆ ਇਕੱਠਾ ਕੀਤਾ ਜਾਵੇ।
ਹੂੰ।
ਬਹੁਤ ਮਾੜੀ ਗੱਲ ਹੈ, ਨਿੰਦਣਯੋਗ ਹੈ। ਮੈਂ ਪ੍ਰਸ਼ਾਸਨ ਤੋਂ ਤੇ ਸੀ ਐਮ ਸਾਹਿਬ ਤੋਂ ਇਹ ਮੰਗ ਵੀ ਕੀਤੀ ਹੈ ਵੀ ਭਾਈ ਇਹਨਾਂ ਤੇ ਪ੍ਰੋਪਰ ਕਾਰਵਾਈ ਕਰਨੀ ਬਣਦੀ ਹੈ, ਪਰਚਾ ਦਰਜ ਕਰਨਾ ਬਣਦਾ ਹੈ। ਇਹ ਜੇ ਗੁੰਡੇ ਟੈਕਸ ਨੂੰ ਨਾ ਅੱਜ ਤੱਕ ਪਾਰਟੀ ਨੇ ਜਿਹੜਾ ਹੈ ਕਿ ਇਹ ਜਿਹਾ ਕੋਈ ਬੜ੍ਹੋਤੀ ਉਹਨੂੰ ਦਿੱਤੀ ਹੈ, ਇਸ ਤੇ ਰੋਕ ਲਾਈ ਜਾਊਗੀ, ਇਸ ਤੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ, ਭਾਵੇਂ ਕੋਈ ਵੀ ਹੋਵੇ, ਇਸ ਨੂੰ ਬੰਦ ਕੀਤਾ ਜਾਊਗਾ।
ਸਰ, ਇਹ ਮਤਲਬ ਜਿਹੜੀਆਂ ਪਰਚੀਆਂ ਕੱਟ ਰਹੇ ਆ, ਇਸ ਸਾਲ ਹੀ ਕੱਟੀਆਂ ਜਾਂਦੀਆਂ ਕਿ ਪਿਛਲੇ ਲੰਮੇ ਸਮੇਂ ਤੋਂ ਵੀ ਜਿਹੜੇ ਆਏ ਸਾਲ ਜਿਵੇਂ ਕਿ ਮੇਲਾ ਲੱਗਦਾ ਹਨਾ, ਕਾਫੀ ਲੰਮਾ ਸਮਾਂ ਹੋ ਗਿਆ ਮੇਲਾ ਲੱਗਦੇ ਨੂੰ, ਮੇਰੇ ਕੋਲ ਚੁਰੰਜਾ ਕਿ ਛਪੰਜਾ ਸਾਲ ਹੋ ਗਏ ਮੇਲੇ ਲੱਗਦੇ ਨੂੰ, ਪਹਿਲਾਂ ਹੀ ਪਰਚੀਆਂ ਕੱਟੀਆਂ ਜਾਂਦੀਆਂ ਸੀ?
ਹਾਂ ਹਾਂ, ਬਿਲਕੁਲ ਨਹੀਂ ਵੀਰੇ। ਪਿਛਲੇ ਜੇ ਮੈਂ ਸਮਝਦਾ ਮੇਰੀ ਅਠੱਤੀ ਸਾਲ ਉਮਰ ਹੈ ਤੇ ਮੈਂ ਹੀ ਪੱਚੀ ਤੀਹ ਸਾਲ ਤਾਂ ਮੈਂ ਪੱਚੀ ਸਾਲ ਹੋ ਗਏ ਯਾਰ ਦੇਖਦੇ ਨੂੰ, ਅੱਜ ਤੱਕ ਇਹੋ ਜਿਹੀ ਗੱਲ ਧਿਆਨ 'ਚ ਨਹੀਂ ਆਈ।
ਜੀ। ਹੂੰ।
ਮੈਂ ਸਗੋਂ ਕੱਲ੍ਹ ਮਾਈ ਗੋਦੜੀ ਸਾਹਿਬ ਦੇ ਵਸਨੀਕ ਹੈ ਬਹੁਤ ਬੰਦੇ ਜਿਹੜੇ ਉੱਥੋਂ ਮੈਂਬਰੀ ਦਾ ਇਲੈਕਸ਼ਨ ਲੜੇ ਆ ਜਾਂ ਸਾਡੇ ਕੋਈ ਸੱਜਣ ਹੈ, ਮੈਂ ਉਹਨਾਂ ਸਾਰਿਆਂ ਨੂੰ ਬੁਲਾ ਬੁਲਾ ਕੇ ਪੁੱਛਿਆ ਵੀ ਯਾਰ ਜਿਹੜੇ ਪੁਰਾਣੇ ਇਹ ਦੁਕਾਨਾਂ ਲਾਉਂਦੇ ਸੀ, ਕਦੀ ਇਹਨਾਂ ਨੂੰ ਪਹਿਲਾਂ ਵੀ ਕਦੀ ਪਰਚੀ ਲੱਗੀ?
ਹੂੰ। ਹੂੰ।
ਕਹਿੰਦਾ ਨਾ ਬਾਈ, ਇਹ ਤਾਂ ਪਹਿਲੀ ਵਾਰੀ ਇਤਿਹਾਸ ਰਚ ਰਹੇ ਆ।
ਹੂੰ।
ਫਿਰ ਮੈਂ ਬੰਦੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਵੀ ਕਿਹਦੇ ਨਾਂ ਤੇ ਤੇ ਕੌਣ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹੂੰ।
ਤੁਸੀਂ ਉਹ ਪਰਚੀਆਂ ਦੇ ਨਾ ਦੇਖਿਆ ਜੇ, ਮੈਂ ਪਰਚੀਆਂ ਬਤੌਰ ਸਬੂਤ ਤੁਸੀਂ ਲੈ ਕੇ ਵੀ ਆਏ ਹੋ ਮੇਰੇ ਹਿਸਾਬ ਨਾਲ, ਜਿਹੜੀਆਂ ਤੁਸੀਂ ਮੈਨੂੰ ਦਿੱਤੀਆਂ ਹੈ, ਉਹਨਾਂ ਦੇ ਪਿੱਛੇ ਇੱਕ ਨੰਬਰ ਪਾਇਆ ਹੋਇਆ, ਉਹ ਬੰਦੇ ਦਾ ਪਤਾ ਕਰਨਾ ਚਾਹੀਦਾ ਵੀ ਕੌਣ ਹੈ ਉਹ ਬੰਦਾ, ਕਿਸ ਦੇ ਬਿਹਾਫ ਤੇ ਉਹ ਪੈਸੇ ਇਕੱਠੇ ਕਰ ਰਿਹਾ, ਜਿਹੜੀ ਮੋਹਰ ਗ੍ਰਾਮ ਪੰਚਾਇਤ ਦੀ ਲੱਗੀ ਹੈ ਕਿਸ ਦੇ ਅਧਿਕਾਰ ਨਾਲ ਉਹਨੇ ਉਹ ਮੋਹਰ ਲਾਈ ਹੈ।
ਹੂੰ। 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 ਹੂੰ।
ਉਹ ਪੈਸੇ ਕਹਿੰਦੇ ਵੀ ਲੱਖਾਂ ਰੁਪਏ 'ਚ ਇਕੱਠਾ ਹੋਇਆ ਪੈਸਾ, ਉਹ ਪੈਸੇ ਕਿਸ ਚੀਜ਼ ਵਾਸਤੇ ਇਕੱਠੇ ਕੀਤੇ ਜਾ ਰਹੇ? ਕੀ ਅਸੀਂ ਸਾਡੀ ਸਰਕਾਰ ਨੇ ਅੱਜ ਤੱਕ ਇਹੋ ਜਿਹਾ ਕੰਮ ਨਹੀਂ ਕੀਤਾ ਯਾਰ?
ਕੀ ਉਹ ਪੈਸੇ ਪ੍ਰਸ਼ਾਸਨ ਨੂੰ ਜਾਣੇ ਜਾਂ ਪ੍ਰਸ਼ਾਸਨ ਦੇ ਗੱਲ ਧਿਆਨ 'ਚ ਵੀ ਹੈਗੀ ਕਿ ਨਹੀਂ?
ਭਰਾ ਮੇਰੇ, ਜਦੋਂ ਪ੍ਰਸ਼ਾਸਨ ਨੇ ਮਨਜ਼ੂਰੀ ਨਹੀਂ ਦਿੱਤੀ, ਕੋਈ ਮਨਜ਼ੂਰੀ ਨਹੀਂ, ਫਿਰ ਪ੍ਰਸ਼ਾਸਨ ਕੋਲ ਕਾਹਦੇ ਜਾਣੇ ਆ ਪੈਸੇ?
ਹੂੰ
ਮੈਂ ਪ੍ਰਸ਼ਾਸਨ ਨੂੰ ਕੱਲ੍ਹ ਲਿਖ ਕੇ,
ਕੀ ਉਹ ਨਿੱਜੀ ਜੇਬਾਂ 'ਚ ਜਾਏਗਾ?
ਵੇਖੋ, ਜਦੋਂ ਪ੍ਰਸ਼ਾਸਨ ਨੇ ਮਨਜ਼ੂਰੀ ਨਹੀਂ ਦਿੱਤੀ, ਪੈਸੇ ਕਿੱਥੇ ਜਾਣਗੇ ਜੀ ਫਿਰ? ਜਿਹੜੀ ਚੀਜ਼ ਧਿਆਨ 'ਚ ਹੀ ਨਹੀਂ, ਪੈਸੇ ਤਾਂ ਨਿੱਜੀ ਹਿੱਤਾਂ 'ਚ ਹੀ ਜਾਣਗੇ, ਪਬਲਿਕ ਇੰਟਰਸਟ 'ਚ ਕਿੱਥੇ ਜਾਣਗੇ?
ਹੂੰ
ਪਹਿਲੀ ਗੱਲ ਤਾਂ ਪਬਲਿਕ ਇੰਟਰਸਟ ਦੇ ਵਿੱਚ ਜੇ ਅਸੀਂ ਇਹੋ ਜਿਹੇ ਕੰਮ ਕਰਦੇ ਹਾਂ ਤਾਂ ਸਾਡੇ ਤੋਂ ਸ਼ਰਮਨਾਕ ਇਹੋ ਜਿਹੀ ਗੱਲ ਕੋਈ ਨਹੀਂ ਹੈ। ਮੈਂ ਤਾਂ ਇਸੇ ਇਸ ਸਿਸਟਮ ਦੇ ਵਿੱਚ ਸੀਐਮ ਸਾਹਿਬ ਤੋਂ ਤੇ ਨਾਲ ਪ੍ਰਸ਼ਾਸਨ ਤੋਂ ਸਖਤ ਤੇ ਸਖਤ ਕਾਰਵਾਈ ਦੀ ਮੰਗ ਕਰਾਂਗਾ।
ਜਿਹੜੀ ਇਹ ਗੱਲ ਕਰਦੇ ਆ, ਜਿਵੇਂ ਆਪਣੇ ਮਾਈ ਗੋਦਰੀ ਜਾਂ ਬਾਬਾ ਫਰੀਦ ਦੀ ਇੱਕ ਕਮੇਟੀ ਬਣੀ ਵੀ ਹੈ, ਕਮੇਟੀ ਦਾ ਉਹਦੇ 'ਚ ਮੋਹਰ ਨਹੀਂ ਲੱਗੇਗੀ, ਸਿਰਫ ਗ੍ਰਾਮ ਪੰਚਾਇਤ ਦੀ ਮੋਹਰ ਲੱਗੀ ਹੈ।
ਹੂੰ
ਕੀ ਇਹ ਗ੍ਰਾਮ ਪੰਚਾਇਤ ਵਸੂਲ ਕਰ ਸਕਦੀ ਹੈ?
ਤੁਹਾਨੂੰ ਕੀ ਲੱਗਦਾ ਗੁਰਪ੍ਰੀਤ ਜੀ? ਮੈਂ ਤਾਂ ਅੱਜ ਤੱਕ ਇਹੋ ਜਿਹੀ ਕੋਈ ਚੀਜ਼ ਨਹੀਂ ਵੇਖੀ ਯਾਰ। ਸੜਕ ਹੈ ਜਿਹੜੀ ਉਹ ਨੈਸ਼ਨਲ ਹਾਈਵੇ ਦੀ ਹੈ, ਬੀ ਐਂਡ ਆਰ ਦੀ ਹੈ, ਪੀ ਡਬਲਿਊ ਡੀ ਡਿਪਾਰਟਮੈਂਟ ਦੀ ਹੈ। ਕਹਿੰਦੇ ਉਹ ਮੇਰੇ ਕੋਲ ਆ ਹੁਣ ਤੁਹਾਡੇ ਸਾਹਮਣੇ ਬੰਦੇ ਜਿਹੜੇ ਬੈਠੇ ਆ, ਉਹ ਪਰਚੀਆਂ ਦੀ ਤਾਂ ਚੀਕਾਂ ਮਾਰਦੇ ਹੀ ਮਾਰਦੇ ਆ, ਕੁਝ ਬੰਦੇ ਬੋਰਡਾਂ ਦੀਆਂ ਚੀਕਾਂ ਮਾਰੀ ਜਾਂਦੇ ਆ ਵੀ ਸਾਡੇ ਤੋਂ ਮੇਲੇ ਦੇ ਮਹੀਨੇ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਰੁਪਈਆ ਬੋਰਡ ਲਾਉਣ ਦਾ ਲਿਆ ਗਿਆ।
ਹੂੰ ਹੂੰ
ਇੱਕ ਸੜਕ ਤੇ ਲੱਗੇ ਬੋਰਡ ਦੇ ਪੈਸੇ ਪੰਚਾਇਤ ਕਿਵੇਂ ਲੈ ਸਕਦੀ ਹੈ ਯਾਰ?
ਅੱਛਾ। ਹੂੰ
ਇਸ ਦੇ ਪਿੱਛੇ ਬੰਦੇ ਕੱਢਣੇ ਪੈਣਗੇ ਵੀ ਕਿਸ ਦਾ ਦਿਮਾਗ ਚੱਲ ਰਿਹਾ।
ਹੂੰ
ਇਹਦੀ ਪ੍ਰੋਪਰ ਕਾਰਵਾਈ ਹੋਣੀ ਬਣਦੀ ਹੈ, ਸਖਤ ਇਹਨਾਂ ਤੇ ਕਾਰਵਾਈ ਹੋਣੀ ਬਣਦੀ ਹੈ। ਪਰਚਾ ਦੇਣਾ ਚਾਹੀਦਾ ਇਹੋ ਜਿਹੇ ਬੰਦਿਆਂ ਤੇ, ਫੜ ਫੜ ਕੇ ਇਹਨਾਂ ਨੂੰ ਅੰਦਰ ਦੇ ਦੇਣਾ ਚਾਹੀਦਾ।
ਸੋ ਇਹ ਸੀ ਸਾਡੇ ਨਾਲ ਸਮਾਜ ਸੇਵੀ ਅਰਸ਼ ਸੱਚਰ, ਜਿਨ੍ਹਾਂ ਨੇ ਗੱਲਬਾਤ ਕੀਤੀ ਵੀ ਜਿਹੜੇ ਇਸ ਤਰ੍ਹਾਂ ਗੁੰਡਾ ਟੈਕਸ ਵਸੂਲ ਰਹੇ ਨੇ ਗਰੀਬ ਬੰਦੇ ਤੋਂ, ਜਿਨ੍ਹਾਂ ਨੇ ਦੁਕਾਨਦਾਰੀਆਂ ਲਾਈਆਂ ਨੇ ਔਰ ਜਿਹੜੇ ਫਲੈਕਸ ਬੋਰਡ ਲਾਏ ਉਹਨਾਂ ਦੀ ਵੀ ਯਾਨੀ ਕਿ ਵੀ ਜਿਹੜੇ ਕਿੱਥੋਂ ਇਹਨਾਂ ਨੇ ਪੈਸਾ ਇਕੱਠਾ ਕਰਕੇ ਉਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਦੇਖਣਾ ਹੁਣ ਇਹ ਹੋਏਗਾ ਵੀ ਉਹਨਾਂ 'ਤੇ ਕਾਨੂੰਨੀ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸਪੋਕਸਮੈਨ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ।
ਦੇ ਸਮੇਂ ਦੇ ਸਾਧਨ ਸਨ, ਉਹ ਖੂਹ ਦੇ ਵਿੱਚੋਂ ਭਰ ਲੈਂਦੀ, ਥੱਲੇ ਡੋਲੀ ਜਾਂਦੀ, ਫੇਰ ਭਰ ਲੈਂਦੀ, ਫੇਰ ਡੋਲ ਹਨਾ। ਬਾਬਾ ਫਰੀਦ ਜੀ ਕਹਿਣ ਲੱਗੇ ਦੀ ਤਲਾਸ਼ ਦੇ ਵਿੱਚ ਚੱਲ ਕੇ ਸਮੇਂ ਦੇ ਇੱਕ ਖੂਹ ਤੇ ਪਹੁੰਚੇ।
ਖੜ ਜਾ ਇੱਕ ਮਿੰਟ।
ਲੱਗੇ ਪੈਣ ਕੱਪੜੇ।
ਸਾਡੇ ਜੀ ਲੰਗਰ ਛਕ ਕੇ ਜਾਣਾ, ਜਿਹੜਾ ਡਿਸਪੋਜ਼ਲ ਆ ਆਪਣੇ ਨਾਲ ਟੋਕਰੇ ਲਾਏ ਆ ਤੇ ਉਹਦੇ ਵਿੱਚ।
ਸੋ ਮਾਤਾ ਵੀ ਇੱਥੇ ਮੇਲੇ ਦੇ ਵਿੱਚ ਇੱਕ ਦੁਕਾਨ ਲਾਈ ਹੋਈ ਹੈ ਨੇ ਮਨਿਆਰੀ ਦੀ। ਮਾਤਾ, ਕੀ ਨਾਂ ਤੁਹਾਡਾ?
ਜਸਮੇਲ ਕੌਰ।
ਅੱਛਾ ਮਾਤਾ, ਜਿਹੜੀ ਆ ਪਰਚੀ ਕੱਟ ਕੇ ਗ੍ਰਾਮ ਪੰਚਾਇਤ ਲਿਖਿਆ ਹਨਾ,
ਹਾਂਜੀ, ਇਹ ਲਿਖਿਆ ਜੀ।
ਆ ਮਾਈ ਗੋਦੜੀ ਹਨਾ, ਇਹ ਪਰਚੀ ਕਿੰਨੇ ਦੀ ਕੱਟ ਗਏ ਤੁਹਾਡੀ?
ਹਾਂਜੀ। ਤਿੰਨ ਸੌ ਦੀ ਕੱਟ ਕੇ ਗਏ ਆ ਜੀ।
ਤਿੰਨ ਸੌ ਦੀ ਕੱਟ।
ਹਾਂਜੀ।
ਕੀ ਤੁਸੀਂ ਇਹਨੂੰ ਜਾਇਜ਼ ਮੰਨਦੇ ਕਿ ਨਹੀਂ ਜਾਇਜ਼?
ਪਤਾ ਨਹੀਂ ਜੀ, ਪਹਿਲਾਂ ਤਾਂ ਹਰ ਵਾਰੀ ਕੱਟੀ ਨਹੀਂ ਗਈ, ਐਤਕੀ ਪਹਿਲੀ ਵਾਰੀ ਕੱਟੀ ਹੈ ਪਰਚੀ।
ਇਹ ਪਹਿਲੀ ਵਾਰ ਕੱਟੀ ਹੈ।
ਹਾਂਜੀ, ਪਹਿਲੀ ਵਾਰੀ ਪਰਚੀ ਕੱਟੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ, ਇਹ ਕੱਟਣੀ ਚਾਹੀਦੀ ਕਿ ਨਹੀਂ ਕੱਟਣੀ ਚਾਹੀਦੀ?
ਨਹੀਂ ਕੱਟਣੀ ਚਾਹੀਦੀ ਜੀ ਸਾਨੂੰ।
ਨਹੀਂ ਕੱਟਣੀ ਚਾਹੀਦੀ।
ਹਾਂ, ਅਸੀਂ ਗਰੀਬ ਬੰਦੇ ਆ, ਸਾਡੀ ਦਿਹਾੜੀ ਸਾਡੀ ਤੇ ਸਾਥੋਂ ਗਰੀਬ ਬੰਦੇ ਆ ਅਸੀਂ, ਤੇ ਪਰਚੀ ਤਿੰਨ ਸੌ ਰੁਪਈਆ ਪਰਚੀ ਦਾ ਪੈ ਜਾਂਦਾ, ਕੋਈ ਸਮਾਨ ਦਾ ਪੈ ਜਾਂਦਾ, ਕੋਈ ਕਿਰਾਏ ਪੈ ਜਾਂਦੇ।
ਹੂੰ।
ਸਾਡਾ ਪੱਲੇ ਕੀ ਪੈਂਦਾ ਜੀ? ਕੁਛ ਨਹੀਂ ਪੈਂਦਾ ਜੀ ਸਾਡੇ ਪੱਲੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜਿਹੜੀ ਪਰਚੀ ਕੱਟੀ?
ਕੁਛ ਨਹੀਂ ਜੀ ਮੰਗਦੇ ਕਰੀ ਜਾਓ।
ਕਿੰਨੇ ਕੁ ਦਾ ਤੁਹਾਡਾ ਖਰਚਾ ਜਿਹੜਾ ਹੋ ਜਾਂਦਾ ਹੈ, ਕਿੰਨਾ ਕੁ ਸਮਾਨ ਲੱਗਦਾ?
ਖਰਚਾ ਬਹੁਤ ਹੋ ਜਾਂਦਾ ਜੀ, ਸਾਡਾ ਖਰਚਾ ਬਾਹਲਾ ਹੋ ਜਾਂਦਾ ਜੀ।
ਕੋਈ ਸਹੂਲਤ ਇੱਥੇ ਹੁਣ ਤੁਹਾਨੂੰ ਲਾਈਟ ਦੀ ਜਾਂ ਕੋਈ ਹੋਰ ਕਾਸੇ ਦੀ ਸਹੂਲਤ ਹੁੰਦੀ ਆ?
ਨਹੀਂ ਜੀ, ਆਹ ਵੀ ਟਰਾਂਸਫਾਰਮ ਤੋਂ ਲਾਈ ਹੈ ਅਸੀਂ ਲਾਈਟ ਤੇ। ਹਾਂਜੀ, ਲਾਈਟ ਲਾਈ ਹੈ ਅਸੀਂ ਟਰਾਂਸਫਾਰਮ।
ਨਹੀਂ, ਇਹ ਜਿਹੜੀ ਪਰਚੀ ਕੱਟ ਕੇ ਉਹਨਾਂ ਲੋਕੋਂ ਲਾਈਟ ਦੀ ਸਹੂਲਤ ਨਹੀਂ ਦਿੱਤੀ?
ਨਹੀਂ, ਕੁਛ ਨਹੀਂ ਦਿੱਤਾ ਸਾਨੂੰ ਜੀ ਉਹਨਾਂ ਨੇ, ਕੁਛ ਨਹੀਂ ਦਿੱਤਾ ਸਾਨੂੰ ਉਹਨਾਂ ਨੇ। ਹਾਂਜੀ।
ਨਜਾਇਜ਼ ਹੀ ਤੰਗ ਹੈ।
ਰੋਜ਼ਾਨਾ ਸਪੋਕਸਮੈਨ ਦੇਖ ਰਹੇ ਤਮਾਮ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਉੱਨੀ ਤਰੀਕ ਤੋਂ ਲੈ ਕੇ ਬਾਬਾ ਫ਼ਰੀਦ ਜੀ ਦਾ ਮੇਲਾ, ਆਗਮ ਪੁਰਬ ਦਾ ਮੇਲਾ ਜਿਹੜਾ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਜੇਕਰ ਗੱਲ ਕਰੀਏ ਤਾਂ ਇਸ ਮੇਲੇ ਦੇ ਵਿੱਚ ਕੁਝ ਗਰੀਬ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਦਾਰੀਆਂ ਲਾਈਆਂ ਜਾਂਦੀਆਂ ਹਨ। ਤਾਂ ਇੱਥੋਂ ਦੀ ਇੱਕ ਪੰਚਾਇਤ ਬਣੀ ਹੈ, ਇੱਕ ਪੰਚਾਇਤ ਜਿਹੜੀ ਇਸ ਨੈਸ਼ਨਲ ਹਾਈਵੇ ਰੋਡ ਦੇ ਉੱਪਰ ਦੁਕਾਨਾਂ ਬਣੀਆਂ ਹਨ ਮਾਈ ਗੋਦੜੀ ਦੇ ਬਿਲਕੁਲ ਨੇੜੇ, ਤਾਂ ਉਸ ਗਰੀਬਾਂ ਕੋਲੋਂ ਇੱਕ ਦੁਕਾਨ ਲਾਉਣ ਦਾ ਕਿਰਾਇਆ ਵਸੂਲਿਆ ਜਾ ਰਿਹਾ ਹੈ। ਤਾਂ ਹਾਲਾਂਕਿ ਕਦੇ ਵੀ ਪਹਿਲਾਂ ਕਿਰਾਇਆ ਕਦੇ ਨਹੀਂ ਵਸੂਲਿਆ ਜਾ ਰਿਹਾ ਤੇ ਗਰੀਬ ਬੜੇ ਦੁਖੀ ਨੇ। ਉਹ ਕਹਿੰਦੇ ਸਾਨੂੰ ਉਹਨਾਂ ਇੱਥੇ ਮੁਨਾਫਾ ਨਹੀਂ ਹੁੰਦਾ ਤੇ ਸਾਡਾ ਉਦੋਂ ਜ਼ਿਆਦਾ ਤਾਂ ਯਾਨੀ ਕਿ ਦੁਕਾਨਾਂ ਦਾ ਕਿਰਾਇਆ ਸਾਨੂੰ ਪੈ ਜਾਂਦਾ। ਤਾਂ ਸਾਡੇ ਨਾਲ ਦੁਕਾਨਦਾਰ ਵੀ ਇਸ ਤਰ੍ਹਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਂ ਤੁਹਾਡਾ? ਅੱਛਾ, ਕੀ ਕਹਿਣਾ ਚਾਹੁੰਦੇ ਹੋ ਮਾੜਾ, ਕੀ ਕਹਿਣਾ ਚਾਹੁੰਦੇ ਤੁਸੀਂ?
ਕੁਛ ਨਹੀਂ, ਇਸ ਦਾ ਜਾਂ ਆਪਣਾ ਗੁਰੂ ਘਰ ਆਏ ਆ ਜੀ, ਸ਼ਰਧਾ ਮੁਤਾਬਕ ਆਏ ਆ ਜੀ, ਠੀਕ ਹੈ।
ਹਾਂਜੀ ਜੀ,
ਆਪਦੀ ਜਾਣੀ ਕਿ ਰੋਜ਼ਗਾਰ ਹੈ ਛੋਟਾ ਜਿਹਾ ਸਾਡਾ ਤੋਰਿਆ ਵਾ, ਦਸ ਦਸ ਬਾਰਾਂ ਬਾਰਾਂ ਪੜ੍ਹ ਕੇ ਵੀ ਚਲੋ ਬੱਚਿਆਂ ਨੂੰ ਪਾਲਣ ਲਈ ਕੁਛ ਤਾਂ ਕਰਨਾ ਪਊਗਾ ਨਾ।
ਅੱਛਾ, ਹਾਂਜੀ
ਇਸ ਲਈ ਥੋੜ੍ਹੇ ਜਿਹੇ ਜਿਵੇਂ ਕੋਈ ਬ- ਬੱਚਿਆਂ ਦੇ ਖਿਡੌਣੇ ਵੇਚ ਰਿਹਾ, ਕੋਈ ਮਨਿਆਰੀ ਵੇਚ, ਟਾਈਮ ਪਾਸ ਕਰ ਰਿਹਾ, ਗੁਜ਼ਾਰਾ ਕਰ ਰਿਹਾ, ਠੀਕ ਹੈ ਜੀ।
ਜੀ ਜੀ, ਹੂੰ,
ਤੇ ਤੁਹਾਨੂੰ ਪਤਾ ਹੀ ਹੈ ਪਹਿਲਾਂ ਕੀ ਹਾਲ ਹੋਇਆ ਹੈ। ਤੇ ਉਧਰ ਲੋਕ ਤਾਂ ਸੇਵਾ ਕਰਨ ਨੂੰ ਜਾਂਦੇ ਆ, ਲੋਕ ਤਾਂ ਟਰਾਲੀਆਂ ਭਰ ਭਰ ਕੇ, ਠੀਕ ਹੈ।
ਹਾਂਜੀ ਹਾਂਜੀ।
ਇੱਥੇ ਆਹ ਛੋਟੇ ਛੋਟੇ ਦੁਕਾਨਾਂ ਤੋਂ ਥੋੜ੍ਹੇ ਥੋੜ੍ਹੇ ਪੈਸੇ ਵਸੂਲੇ ਜਾ ਰਹੇ ਆ। ਕੀ ਇਹਦੇ ਨਾਲ ਕੋਈ ਕੋਈ ਸ਼ਰਧਾ ਮੁਤਾਬਕ ਹੋਵੇ?
ਕੌਣ ਕੌਣ ਨੇ ਲੋਕ ਜਿਹੜਾ ਕਿਰਾਇਆ ਵਸੂਲ ਰਹੇ ਨੇ, ਜਿਹੜਾ ਗੁੰਡਾ ਟੈਕਸ ਤੁਹਾਡੇ ਤੋਂ ਖਰੀਦ ਰਹੇ ਨੇ?
ਗੁੰਡਾ ਟੈਕਸ ਦੇਖੋ ਜੀ,
ਆਪਾਂ ਕਹਿ ਦਈਏ ਦੁਕਾਨਾਂ ਤੋਂ ਕੋਈ ਆਏ, ਸਾਰੇ ਹੀ ਆ ਜਾਂਦੇ ਆ। ਜਿਵੇਂ ਕਿ ਮੰਨ ਕੇ ਚਲੋ ਪੰਚਾਇਤ ਵੀ ਆਈ ਹੈ, ਬਿਜਲੀ ਵਾਲੇ ਵੀ ਆਉਂਦੇ ਹੈ ਤੇ ਕਮੇਟੀ ਵਾਲੇ ਵੀ ਆ ਰਹੇ ਹੈ ਤੇ ਆਹ ਆਪਣੇ ਪਿਛਲੇ ਦੁਕਾਨਾਂ ਵਾਲੇ ਵੀ ਆ ਰਹੇ ਹੈ। ਸਾਰੇ ਹੀ ਜਾਣੀ ਕਿ ਇਹਦੇ ਸਾਰੀ ਰਲੀ ਮਿਲੀ ਭੁਗਤ ਹੈ।
ਕਿੰਨਾ ਕਿੰਨਾ ਤੁਹਾਡੇ ਆਪਾਂ ਦੁਕਾਨ ਦਾ ਕਿਰਾਇਆ ਲੈਂਦੇ?
ਬਾਈ ਜੀ, ਆਪਾਂ ਲਾਉਣੇ ਇੱਕੀ ਬਾਈ ਤੇਈ ਦਾ ਮੇਲਾ ਹੁੰਦਾ ਇਹ, ਠੀਕ ਹੈ ਜੀ। ਇਹ ਜਿਹੜੀ ਪੰਚਾਇਤ ਹੈ, ਇਹ ਸੌ ਰੁਪਏ ਲੈ ਰਹੀ ਹੈ ਇੱਕ ਦਿਨ ਦਾ, ਜਾਣੀ ਕਿ ਸੌ ਰੁਪਏ ਦਿਨ ਦਾ, ਜਾਣੀ ਕਿ ਤਿੰਨ ਸੌ ਰੁਪਏ ਤਿੰਨ ਦਿਨਾਂ ਦਾ ਹੋ ਗਿਆ।
ਹੂੰ
ਜਿਹੜੇ ਜਿਹੜੇ ਦੂਜੇ ਵੱਡੇ ਡਾਕੂ ਹੈ, ਜਿਹੜੇ ਲੱਖਾਂਪਤੀ ਹੈ, ਉਹ ਸਾਡੇ ਕੋਲੋਂ ਵੀ ਪੰਜ ਪੰਜ ਹਜ਼ਾਰ ਰੁਪਇਆ ਵਸੂਲ ਰਹੇ ਹੈ ਦੁਕਾਨਾਂ ਦਾ ਪਿੱਛੇ।
ਅੱਛਾ।
ਵੱਡੇ ਲੱਖਾਂਪਤੀ ਜਿਹੜੇ ਜਿਨ੍ਹਾਂ ਦੇ ਖੁਸ਼ੀ ਦੀ ਕੋਈ ਵੀ ਜਗ੍ਹਾ ਲੱਗਦੀ ਹੈ ਤੇ ਕੋਈ ਜਿਵੇਂ ਕੋਈ ਸੁਵਿਧਾ ਹੈ ਨਹੀਂ, ਕੋਈ ਲਾਈਟ ਦੀ ਸੁਵਿਧਾ ਹੈ ਨਹੀਂ ਇੱਥੇ।
ਹੂੰ
ਜਿਹੜੇ ਕੋਈ ਵੀ ਹੈ ਬਾਈ ਜੀ, ਗਰੀਬ ਹੈ, ਟਾਈਮ ਪਾਸ ਕਰਨ ਲਈ ਆਉਂਦਾ ਹੈ, ਠੀਕ ਹੈ, ਤੇ ਉਹਨਾਂ ਨੂੰ ਟਾਈਮ ਪਾਸ ਕਰਨ ਦਾ ਮੌਕਾ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ।
ਆ ਜਿਹੜੀ ਤੁਹਾਡੇ ਕੋਲ ਪਰਚੀ ਕੱਟੀ ਆ ਹਨਾ, ਮਨਿਆਰੀ ਖਿਡੌਣਾ, ਇਹ ਛੇ ਸੌ ਰੁਪਇਆ ਲਿਖਿਆ ਇਹਦੇ ਤੇ, ਮਤਲਬ ਦੋ ਦੁਕਾਨਾਂ ਦਾ ਤਿੰਨ ਸੌ ਰੁਪਇਆ ਇੱਕ ਦੁਕਾਨ ਦਾ।
ਹਾਂਜੀ ਹਾਂਜੀ ਇਹ ਦੋ ਦੁਕਾਨਾਂ ਦਾ ਜੀ। ਹਾਂਜੀ, ਤਿੰਨ ਸੌ ਰੁਪਏ ਇੱਕ ਦੁਕਾਨ। ਹਾਂਜੀ ਹਾਂਜੀ
ਅੱਛਾ, ਜਿਹੜਾ ਪੰਜ ਹਜ਼ਾਰ ਰੁਪਇਆ ਵਸੂਲ ਲੋਕ ਕਰ ਰਹੇ ਨੇ, ਕੌਣ ਲੋਕ ਨੇ?
ਉਹ ਲੱਖਾਂਪਤੀ ਜਿਹੜੇ ਪਿੱਛੇ ਜਿਨ੍ਹਾਂ ਦੇ ਗੋਦਾਮ ਹੈ ਜਾਂ ਕੋਈ ਵੈਸੇ ਕਿਸੇ ਦਾ ਜਗ੍ਹਾ ਹੈਗੀ ਹੈ, ਸੜਕ ਨਾਲ ਲੱਗਦੀ ਪਈ ਹੈ।
ਤੁਸੀਂ ਤੁਸੀਂ ਉਹਨਾਂ ਨੂੰ ਕਹਿ ਨਹੀਂ ਰਹੇ ਕਿ ਵੀ ਸਾਡੇ ਕੋਲ ਤਾਂ ਇੱਧਰ ਰੁਜ਼ਗਾਰ ਦੋ ਚਾਰ ਦਿਨਾਂ ਵਾਸਤੇ ਕੰਮ ਕਰਨਾ ਹੈ?
ਉਹ ਬਾਈ ਜੀ, ਬਥੇਰਾ ਕਹਿੰਦੇ ਆ ਵੀ ਅਸੀਂ ਦੋ ਦਿਨ ਵਾਲੀ ਜਗ੍ਹਾ ਤਾਂ ਇੱਥੇ ਹੀ ਰਹਿ ਜਾਣੀ ਹੈ, ਠੀਕ ਹੈ, ਅਸੀਂ ਕਮਾਈ ਕਰਕੇ ਜਗ੍ਹਾ ਤਾਂ ਨਹੀਂ ਲਿਆਣੀ ਨਾਲ।
ਹਾਂ,
ਤੁਸੀਂ ਇਹ ਵੀ ਸੋਚੋ ਵੀ ਯਾਰ ਗਰੀਬ ਤੇ ਕਿਸੇ ਨੂੰ ਖਾ ਕੇ ਆਪਾਂ ਕਿੱਧਰ ਜਾਵਾਂਗੇ, ਠੀਕ ਹੈ। ਉਹ ਤਾਂ ਉਹ ਗੱਲ ਹੈ ਵੀ ਜਿੰਨੇ ਜ਼ਿਆਦੇ ਆਪਾਂ ਕਿਸੇ ਗਰੀਬ ਦਾ ਭਲਾ ਕਰਾਂਗੇ, ਫੇਰ ਹੀ ਆਪਣਾ ਭਲਾ ਹੋਊਗਾ।
ਪ੍ਰਸ਼ਾਸਨ ਦੇ ਧਿਆਨ 'ਚ ਜਾਂਦੀ ਹੈ ਗੱਲ ਕਿ ਨਹੀਂ?
ਪ੍ਰਸ਼ਾਸਨ ਦਾ ਕਿ ਸਾਡੇ ਤੱਕ ਨਹੀਂ ਪਹੁੰਚਿਆ, ਤੁਸੀਂ ਪਹੁੰਚੇ ਭਾਈ, ਤੁਹਾਡੇ ਮੂਹਰੇ ਇਹ ਗੱਲ ਹੋ ਰਹੀ ਹੈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਵੀ ਆਪਾਂ ਗਰੀਬ ਬੰਦਿਆਂ ਕੋਲੋਂ ਕਿਸੇ ਕੋਲੋਂ ਪੈਸੇ ਨਾ ਲੈਤੇ ਜਾਣ, ਨਜਾਇਜ਼ ਪੈਸੇ ਨਾ ਲੈਤੇ ਜਾਣ, ਕਿਉਂਕਿ ਹਰੇਕ ਬੰਦਾ ਆਪਣੇ ਪੇਟ ਲਈ, ਜਵਾਕਾਂ ਲਈ ਕੁਝ ਨਾ ਕੁਝ ਤਾਂ ਕਰੂਗਾ। ਜੇ ਕੁਝ ਤੁਸੀਂ ਕੁਝ ਨਾ ਇਹਨਾਂ ਨੇ ਕੁਝ ਨਹੀਂ ਕਰਨ ਦਿੱਤਾ ਤਾਂ ਜਾਣੀ ਕਿ ਫਿਰ ਉਹ ਤੁਹਾਨੂੰ ਪਤਾ ਵੀ ਕੀ ਕਾਂਡ ਕਰਨੇ ਉਹਨੇ। ਧੰਨਵਾਦ ਜੀ। ਹਜ਼ਾਰ ਰੁਪਏ ਪੁੰਨਿਆ ਦਿੰਦੇ ਆ, ਪੁੰਨਿਆ ਛੱਡੀ ਬੈਠੇ ਅਸੀਂ, ਮੱਥਾ ਟੇਕਣ ਜਾਈਏ, ਕੀ ਕਰੀਏ ਦੱਸੋ, ਕਿੱਧਰ ਜਾਈਏ ਜੀ? ਪੰਜ ਹਜ਼ਾਰ, ਪੰਜ, ਸਾਢੇ ਪੰਜ, ਛੇ ਹਜ਼ਾਰ ਰੁਪਏ ਦੇਣਾ ਸੌਖਾ ਵੀ ਸਾਨੂੰ?
Hello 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 hello.
ਇੰਨੇ ਦਾ ਅਸੀਂ ਕਮਾਉਣੇ ਨਹੀਂ ਦਸ ਹਜ਼ਾਰ ਰੁਪਏ ਦਾ।
ਹਾਂ।
ਇਹਨਾਂ ਨੇ ਕੋਟਰ ਨਾ।